ਤੁਸੀਂ ਦੇਖ ਰਹੇ ਹੋ ਚੌਵੀ Punjab News। ਸ਼ਾਂਤੀ ਦੇ ਪੁੰਜ ਸ਼ਹੀਦ ਸਰਤਾਜ ਪੰਚਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਹਾਨ ਸ਼ਹੀਦ ਸਮਰਪਿਤ ਗੁਰਪੁਰਬ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਸ਼੍ਰੀ ਸਿੰਘ ਸਾਹਿਬ ਨਵੀਨ ਬੁਢਲਾਡਾ ਵਿਖੇ ਅਠਾਈ, ਉਨੱਤੀ ਅਤੇ ਤੀਹ ਮਈ ਨੂੰ ਸਮੂਹ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਸ ਲੜੀ ਦੇ ਤਹਿਤ ਅਠਾਈ ਮਈ ਨੂੰ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਸਵੇਰੇ ਦਸ ਤੋਂ ਵਜੇ ਰੱਖੇ ਗਏ ਤੇ ਉਪਰੰਤ ਦੋ ਵਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਹੇਠ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਹਾਨ ਅਲੌਕਿਕ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੋਇਆ, ਜੋ ਕਿ ਗਾਂਧੀ ਬਾਜ਼ਾਰ, ਗੋਲ ਚੱਕਰ, ਭਿੱਖੀ ਰੋਡ, ਬੱਸ ਸਟੈਂਡ, ਬੁਢਲਾਡਾ ਪਿੰਡ ਦੀ ਫਿਰਨੀ, ਫੁਫਾਰਾ ਚੌਂਕ ਅਤੇ ਰੇਲਵੇ ਰੋਡ ਹੁੰਦਾ ਦੇਰ ਰਾਤ ਗੁਰਦੁਆਰਾ ਸਾਹਿਬ ਵਿਖੇ ਪਹੁੰਚੇਗਾ। ਨਗਰ ਕੀਰਤਨ ਦੌਰਾਨ ਸ਼ਹੀਦ ਬਾਬਾ ਦੀਪ ਸਿੰਘ ਅਖਾੜਾ ਗੱਤਕਾ ਪਾਰਟੀ ਬੁਢਲਾਡਾ ਅਤੇ ਪ੍ਰਿੰਸ ਬੈਂਡ ਸੁਨਾਮ, ਧਾਰਮਿਕ ਸੰਸਥਾਵਾਂ ਦੇ ਸਕੂਲ ਦੇ ਬੱਚਿਆਂ ਨੇ ਨਗਰ ਕੀਰਤਨ ਦੀ ਸ਼ੋਭਾ ਦੇ ਵਧਾਈ ਅਤੇ ਨਗਰ ਕੀਰਤਨ ਦੌਰਾਨ ਬਾਹਰੋਂ ਆਏ ਰਾਗੀ ਜੱਥਿਆਂ ਨੇ ਭਾਈ ਪ੍ਰਗਟ ਸਿੰਘ ਜੀ ਚੰਡੀਗੜ੍ਹ ਵਾਲੇ ਤੇ ਹਜ਼ੂਰੀ ਰਾਗੀ ਜੱਥੇ ਨੇ ਮਨੋਹਰ ਗੁਰਬਾਣੀ ਕੀਰਤਨ ਰਾਹੀਂ ਗੁਰੂ ਜਸ ਦਾ ਸਰਵਣ ਕਰਵਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਨਗਰ ਕੀਰਤਨ ਦੌਰਾਨ ਇਲਾਕੇ ਦੀਆਂ ਸੰਗਤਾਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲਾਂ ਵੀ ਅਤੇ ਲੰਗਰ ਵੀ ਲਗਾਏ ਗਏ ਅਤੇ ਨਗਰ ਕੀਰਤਨ ਦੌਰਾਨ ਸ਼ਹਿਰ ਦੀਆਂ ਸੰਗਤਾਂ ਵੱਲੋਂ ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਗੱਲਬਾਤ ਦੌਰਾਨ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਉਨੱਤੀ ਮਈ ਨੂੰ ਰਾਤ ਸਾਢੇ ਸੱਤ ਤੋਂ ਨੌ ਵਜੇ ਤੱਕ ਬਾਲ ਕਵੀ ਦਰਬਾਰ ਅਤੇ ਕੀਰਤਨ ਦਰਬਾਰ ਸਜਾਏ ਜਾਣਗੇ। ਤੇਈ ਮਈ ਨੂੰ ਰੱਖੇ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਸਵੇਰੇ ਅੱਠ ਵਜੇ ਪਾਏ ਜਾਣਗੇ। ਉਪਰੰਤ ਨੌ ਤੋਂ ਗਿਆਰਾਂ ਵਜੇ ਤੱਕ ਕੀਰਤਨ ਦਰਬਾਰ ਕਰਵਾਏ ਜਾਣਗੇ। ਗੁਰੂ ਦੇ ਮਹਾਨ ਲੰਗਰ ਅਤੂਟ ਵਰਤਾਏ ਜਾਣਗੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਭਾਵ ਕੱਢਿਆ ਜਾ ਰਿਹਾ ਨਗਰ ਕੀਰਤਨ, ਜਿੱਥੇ ਗੁਰਬਾਣੀ ਦੇ ਉਚਾਰਨ ਹੋ ਰਹੇ ਹਨ, ਉੱਥੇ ਹੀ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਨ ਦੇ ਲਈ ਨਿਹਾਲ ਕੀਤਾ ਜਾ ਰਿਹਾ ਹਨ ਅਤੇ ਗੱਤਕਾ ਪਾਰਟੀਆਂ ਵੱਲੋਂ ਆਪਣੇ ਆਪਣੇ ਦਿਖਾਏ ਜਾ ਰਹੇ ਹਨ। ਤਸਵੀਰਾਂ ਵਿੱਚ ਦਿਖੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨਗਰ ਕੀਰਤਨ ਵਿੱਚ ਆ ਰਹੇ ਹਨ ਅਤੇ ਲੋਕ ਅਤੇ ਸੰਗਤਾਂ ਵੱਲੋਂ ਨਤਮਸਤਕ ਹੋ ਕੇ ਗੁਰੂ ਸਾਹਿਬਾਨ ਦਾ ਓਟ ਆਸਰਾ ਲਿਆ ਜਾ ਰਿਹਾ ਤੇ ਉਹਨਾਂ ਦੀ ਕਿਰਪਾ ਵਰਸਾਈ ਜਾ ਰਹੀ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਭਾਵ ਨਗਰ ਕੀਰਤਨ, ਜਿੱਥੇ ਕਿ ਗੱਤਕਾ ਪਾਰਟੀਆਂ ਵੱਲੋਂ ਆਪੋ ਆਪਣੇ ਜੌਹਰ ਦਿਖਾਏ ਜਾ ਰਹੇ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਪ੍ਰਬੰਧਕ। ਰਿਪੋਰਟ ਦਵਿੰਦਰਪਾਲ ਦਵਿੰਦਰ ਸਿੰਘ ਕੋਹਲੀ, ਬੁਢਲਾਡਾ ਤੋਂ।
ਵਿਚਾਲਵੇਂ ਦਿਨ ਸ਼ਾਮ ਨੂੰ ਕਵੀ ਦਰਬਾਰ ਆ ਬੱਚਿਆਂ ਦਾ। ਇਹਨਾਂ ਬੱਚਿਆਂ ਨੇ ਕਵੀ ਦਰਬਾਰ ਦੇ ਵਿੱਚ ਹਿੱਸਾ ਲੈਣਾ ਹੋਵੇ, ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਕੁਲਵੰਤ ਸਿੰਘ ਜੀ, ਜੋ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੇ ਪ੍ਰਧਾਨ ਨੇ, ਸਰਪ੍ਰਸਤ ਨੇ, ਉਹਨਾਂ ਨੂੰ ਆਪਣਾ ਨਾਮ ਲਿਖਵਾ ਸਕਦੇ ਹੋ ਜਾਂ ਸਾਡੇ ਸਤਿਕਾਰਯੋਗ ਰਾਗੀ ਸਾਹਿਬ ਨੂੰ, ਭਾਈ ਸਾਹਿਬ ਭਾਈ ਸੋਨੂ ਜੀ ਕੋਹਲੀ ਸਾਹਿਬ, ਕਿਸੇ ਨੂੰ ਮਿਲ ਕੇ ਆਪਣਾ ਨਾਮ ਲਿਖਵਾ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ ਸੰਗਤਾਂ ਦਾ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਸਾਰਿਆਂ ਨੂੰ ਸੇਵਾ ਕਰਨ ਦਾ ਬਲ ਬਖਸ਼ੇ ਜੀ। ਸਾਰੀ ਸੰਗਤਾਂ ਪਿਆਰ ਦੇ ਨਾਲ ਬਾਣੀ ਜਪੀਆਂ ਜਾਣ ਜੀ, ਵਾਹਿਗੁਰੂ ਦਾ ਜਾਪ ਕਰਦੇ ਜਾਓ ਜੀ। ਆਇ ਸ਼ਬਦ ਤੁਝ ਤੇਰਾ ਨਾਮ ਲੈਣ ਤੇਰਾ ਨਾਮ ਲੈਣ ਤੇਰਾ।
ਦੁਨੀਆ ਤੇ ਰਸੇ ਪਾੜਦਾ ਰਹਿ ਜਾਂਦੇ ਗੁਰਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ।
ਸਾਧ ਪ੍ਰਭ ਭੇਦ ਨਾ ਪਾਈ। ਮਹਿਮਾ ਸਾਧ ਸੰਤ ਕੀ ਸੁਣੋ ਮੇਰੇ ਮੀਤਾ, ਮਹਿਮਾ ਸਾਧ।
ਸੰਤ ਕੀ ਸੁਣੋ ਮੇਰੇ ਮੀਤਾ।
ਥੋੜੀ ਟਰਾਲੀ ਅੱਗੇ ਕਰੋ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਛਕੋ, ਪਿਆਰ ਨਾਲ ਛਕੋ। ਬਹੁਤ ਬਹੁਤ ਧੰਨਵਾਦ ਸਾਡੇ ਵੀਰ ਪੱਤਰਕਾਰਾਂ ਦਾ, ਜੋ ਬੜੇ ਚੰਗੇ ਦੇ ਢੰਗ ਨਾਲ ਸੇਵਾ ਕਰ ਰਹੇ ਨੇ। ਹੋਰ ਅੱਗੇ ਕਰ ਥੋੜੀ। ਸਾਰੇ ਨੂੰ ਥੋੜੀ ਥੋੜੀ ਅੱਗੇ ਜੀ ਲਗਾ ਰਹੇ ਨੇ। ਸੰਗਤਾਂ ਪਿਆਰ ਦੇ ਨਾਲ ਜੋ ਪਰਿਵਾਰ ਵੱਲੋਂ, ਸੰਗਤ ਦੇ ਦੁਕਾਨਦਾਰਾਂ ਵੱਲੋਂ ਰਲ ਮਿਲ ਕੇ ਪੜਾਅ ਲਾਇਆ ਜਾਂਦਾ ਹੈ। ਬੇਟੀ ਵੀਰ ਸੋਦਰ ਬਰਕਤ ਸਾਰੇ ਦੁਕਾਨਦਾਰਾਂ ਵੱਲੋਂ ਰਲ ਮਿਲ ਕੇ ਇੱਥੇ ਪੜਾਅ ਲਾਇਆ ਜਾਂਦਾ ਹੈ। ਪੂੜੀਆਂ ਛੋਲਿਆਂ ਦਾ ਪਿਆਰ ਦੇ ਨਾਲ ਸੰਗਤਾਂ ਲੰਗਰ ਪਾਣੀ ਛਕਣ, ਉਸ ਤੋਂ ਬਾਅਦ ਨਗਰ ਕੀਰਤਨ ਰਵਾਨਾ।
ਮੈਂ ਗਰੀਬ, ਮੈਂ ਮਸਕੀਨ, ਮੈਂ ਗਰੀਬ, ਮੈਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਦਰਸ਼ਨ ਕਰ ਰਹੇ ਹੋ ਨਗਰ ਕੀਰਤਨ। ਇਹ ਮਹਾਨ ਨਗਰ ਕੀਰਤਨ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ ਗੁਰਦੁਆਰਾ ਸਿੰਘ ਸਭਾ ਨਵੀਨ ਤੋਂ ਅੰਮ੍ਰਿਤ ਵੇਲੇ ਠੀਕ ਸਾਢੇ ਬਾਰਾਂ ਵਜੇ ਤਿਆਰੀ ਕਰਕੇ ਚਾਰ ਵਜੇ ਆਰੰਭ ਕੀਤਾ ਗਿਆ ਤੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਸਿੰਘ ਸਭਾ ਨਵੀਨ ਵਿਖੇ ਪਹੁੰਚੇਗਾ। ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਨਗਰ ਕੀਰਤਨ ਦੀਆਂ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸ਼ਹੀਦਾਂ ਦੇ ਸਰਤਾਜ ਅ, ਗੁਰੂ ਅਰਜਨ ਦੇਵ ਜੀ ਸ਼ਹੀਦੀ ਦਿਵਸ ਦੇ ਸੰਬੰਧ ਵਿੱਚ ਗੁਰਦੁਆਰਾ ਸਿੰਘ ਸਭਾ ਨਵੀਨ ਤੋਂ ਪ੍ਰੋਗਰਾਮ ਚੱਲ ਰਹੇ ਹਨ। ਪ੍ਰੋਗਰਾਮ ਸਤਾਈ, ਅਠਾਈ, ਉਨੱਤੀ ਤਰੀਕ ਦੇ, ਸਤਾ- ਅਠਾਈ, ਉਨੱਤੀ, ਤੀਹ ਤਰੀਕ ਦੇ ਹਨ। ਅ, ਅੱਜ ਅਠਾਈ ਤਰੀਕ ਨੂੰ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੋਏ ਨੇ, ਜਿਹੜੇ ਪੜਾਅ ਪੜਾਅ ਦਰ ਪੜਾਅ ਹੁੰਦੇ ਹੋਏ ਹੁਣ ਭਿੱਖੀ ਰੋਡ ਤੇ ਨੇ। ਇਹ ਤੋਂ ਬਾਅਦ ਸ਼ਾਮ ਨੂੰ ਸੱਤ ਵਜੇ ਦੇ ਕਰੀਬ, ਸਾਢੇ ਸੱਤ ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਸਮਾਪਤੀ ਹੋਵੇਗੀ। ਕੱਲ੍ਹ ਨੂੰ ਰਾਤ ਨੂੰ ਗੁਰਦੁਆਰਾ ਸਾਹਿਬ ਵਿੱਚ ਕਵੀ ਦਰਬਾਰ ਹੋਣਗੇ ਬੱਚਿਆਂ ਦੇ, ਜਿਸ ਵਿੱਚ ਛੋਟੇ ਛੋਟੇ ਬੱਚੇ ਅ, ਗੁਰੂ ਸਾਹਿਬ ਦਾ ਜਸ ਸੁਣਾਉਣਗੇ ਤੇ ਤੀਹ ਤਰੀਕ ਨੂੰ ਸਵੇਰੇ ਨੌ ਵਜੇ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਉਪਰੰਤ ਅ, ਇਲਾਹੀ ਬਾਣੀ ਦੇ ਕੀਰਤਨ ਹੋਣਗੇ। ਉਸ ਤੋਂ ਬਾਅਦ ਨਾਲ ਨਾਲ ਗੁਰੂ ਕੇ ਲੰਗਰ ਟੁੱਟ ਵਰਤਣਗੇ। ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਰਹਿੰਦੇ ਪ੍ਰੋਗਰਾਮਾਂ ਵਿੱਚ ਯੋਗਦਾਨ ਪਾ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।